ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਤਰੀਕ ਨੂੰ, ਬਾਈ ਮਈ ਨੂੰ ਸ਼ੰਭੂ, ਖਨੌਰੀ ਤੇ ਰਤਨਪੁਰਾ ਮੋਰਚਾ ਲੱਗਿਆ ਨੂੰ ਸੌ ਦਿਨ ਹੋ ਜਾਣਾ ਵਾ। ਸੌਵੇਂ ਦਿਨ ਤੇ ਲੱਖਾਂ ਦੇ ਇਕੱਠ ਕਰਨੇ ਆ। ਉਹਦੇ ਵਾਸਤੇ ਜਿਵੇਂ ਤੁਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਯੋਧੇ ਹੋ, ਆਪੋ ਆਪਣੇ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰ ਰਹੇ ਜੀ। ਇਹ ਤੁਹਾਨੂੰ ਅਪੀਲ ਵਾ ਵੀ ਘੋੜਾ ਵੀ ਤੁਹਾਡੇ ਕੋਲੇ ਤੇ ਮੈਦਾਨ ਵੀ ਤੁਹਾਡਾ ਜੀ। ਇਸ ਟਾਈਮ ਤੇ ਮੋਦੀ ਆਪਣੀਆਂ ਟਪਲੀਆਂ ਮਾਰਨ ਤੇ ਤੁਲਿਆ ਹੋਇਆ ਵਾ, ਕਿਉਂਕਿ ਤੁਹਾਡੇ ਅੰਦੋਲਨ ਦਾ ਅਸਰ ਹੋ ਗਿਆ ਵਾ ਦਿਮਾਗੀ ਤੌਰ ਤੇ ਉਹਦੇ ਤੇ। ਮੰਗਲ ਸੂਤਰ ਦੀ ਗੱਲ ਕਰ ਰਿਹਾ ਵਾ, ਜਿਹੜੇ ਬਹੁਤੇ ਜਵਾਕ ਜੰਮਦੇ ਉਹਨਾਂ ਨੇ ਜ਼ਮੀਨਾਂ ਖੋਲੀਆਂ ਉਹਨਾਂ ਦੀ ਗੱਲ ਕਰ ਰਿਹਾ ਵਾ। ਗੁਜਰਾਤ 'ਚ ਕਹਿੰਦਾ ਤੁਹਾਡੇ ਕੋਲੇ ਦੋ ਮੱਝਾਂ ਤੇ ਦੂਜੀ ਵਿਰੋਧੀ ਸਰਕਾਰ ਆ ਗਈ ਤੇ ਇੱਕ ਮੱਝ ਖੋਲ ਕੇ ਲੈ ਜਾਣਗੇ। ਇਹ ਸਿਰਫ ਤੁਹਾਡੇ ਅੰਦੋਲਨ ਦਾ ਕਰਕੇ ਸਾਰਾ ਕੁਝ ਹੋ ਰਿਹਾ ਵਾ। ਤੁਹਾਨੂੰ ਅਪੀਲ ਜੇ, ਆਪਾਂ ਮਾਵਾਂ ਭੈਣਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਨਾਲ ਲੈ ਜਾ ਲੈ ਕੇ ਜਿਹੜੇ ਖਨੌਰੀ, ਸ਼ੰਭੂ ਤੇ ਰਤਨਪੁਰੇ ਇਕੱਠ ਕਰਨੇ ਆ, ਉਹ ਲੱਖਾਂ ਦੇ ਇਕੱਠ ਹੋਣੇ ਆ। ਹਰੇਕ ਪਿੰਡ ਦੇ ਵਿੱਚੋਂ ਘੱਟ ਤੋਂ ਘੱਟ ਪੰਜਾਹ ਜੀ ਇਹ ਉਧਰ ਨੂੰ ਤੋਰੀਏ ਤੇ ਤਿੰਨਾਂ ਦਿਨਾਂ ਦੀ ਤਿਆਰੀ ਕਰਕੇ ਚੱਲੀਏ। ਹਰੇਕ ਪਿੰਡ ਦੇ ਵਿੱਚੋਂ ਬੱਸ ਭਰ ਕੇ ਤੁਸੀਂ ਬਵੰਜਾ ਸੀਟਰ ਜਦੋਂ ਤੋਰ ਲਈ ਤੇ ਮੋਦੀ ਜਿਹੜਾ ਵਾ ਉਹ ਡਿੱਗਣਾ ਸ਼ੁਰੂ ਹੋਏ, ਤੇ ਵਿਰੋਧੀ ਜਿਹੜੇ ਆ, ਜਿਹੜੇ ਤੁਹਾਡੇ ਮੰਗ ਪੱਤਰ ਨੂੰ ਚੋਣ ਮੈਨੀਫੈਸਟੋ ਬਣਾ ਕੇ ਲੜ ਰਹੇ ਆ, ਉਹਨਾਂ ਦੇ ਵੀ ਦਿਲਾਂ ਦੀ ਧੜਕਣ ਵਾਜੂਗੀ ਵੀ ਜੇ ਸਰਕਾਰ ਚਾਰ ਨੂੰ ਜਿਹਦੀ ਮਰਜ਼ੀ ਆ ਜੇ ਜੂਨ ਨੂੰ, ਸਾਨੂੰ ਕੋਈ ਪਰਵਾਹ ਨਹੀਂ ਗੀ, ਪਰ ਚਾਰ ਜੂਨ ਨੂੰ ਭਾਰਤ ਵਾਸਤੇ ਫੈਸਲੇ ਕਰਨ ਵਾਲੀ ਸਰਕਾਰ ਜਿਹੜੀ ਆ ਉਹ ਹੋਂਦ ਚ ਆਉਣੀ ਚਾਹੀਦੀ ਆ। ਤੇ ਆਉਣੀ ਜੇ ਤੁਹਾਡੇ ਇਕੱਠ ਦੇ ਬਲਬੂਤੇ ਤੇ। ਤਕੜੇ ਹੋ ਜਾਓ। ਸਾਰੀਆਂ ਜਥੇਬੰਦੀਆਂ ਇਮਾਨਦਾਰੀ ਦੇ ਨਾਲ ਜਿਹੜਾ ਵਾ ਉਹ ਜ਼ੋਰ ਲਾ ਰਹੀਆਂ ਵਾ। ਹਰੇਕ ਜਥੇਬੰਦੀ ਨੇ ਵੱਡੇ ਇਕੱਠਾਂ ਦੇ ਵਿੱਚ ਉੱਥੇ ਯੋਗਦਾਨ ਪਾਉਣੇ ਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਇਕੱਠ ਵੀ ਲੱਖਾਂ ਨੂੰ ਆਪਾਂ ਪਾਰ ਕਰਨਾ ਵਾ, ਤੇ ਦੋਵਾਂ ਫੋਰਮਾਂ ਦੀਆਂ ਦੋ ਸੌ ਜਥੇਬੰਦੀਆਂ ਜਿਹੜੀਆਂ ਵਾ ਉਹ ਲੱਖਾਂ ਦੇ ਇਕੱਠ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਅੰਦੋਲਨਾਂ ਵਾਸਤੇ, ਵੱਡੇ ਅੰਦੋਲਨਾਂ ਦੀ ਰਾਹ ਪੈਣ ਦੀ ਜਿਹੜੀ ਆ ਉਹ ਤਿਆਰੀ ਹੋਣੀ ਆ। ਬਾਈ ਨੂੰ ਜਿਹੜੇ ਆ ਉੱਥੇ ਅਗਲੇ ਐਲਾਨ ਵੀ ਹੋਣਗੇ ਵੀ ਅਗਲੀਆਂ ਰਣਨੀਤੀਆਂ ਸਾਡੀਆਂ ਕੀ ਆ, ਕਿਹੜੇ ਤਰੀਕੇ ਦੇ ਨਾਲ ਅਸੀਂ ਕੇਂਦਰ ਤੋਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਵਾ, ਅਜੇ ਮਿਸ਼ਰਾ ਟੈਣੀ ਨੂੰ ਜੇਲ੍ਹ 'ਚ ਘਲਾਉਣਾ ਵਾ, ਕਿਹੜੇ ਤਰੀਕੇ ਨਾਲ ਐਮਐਸਪੀ ਗਰੰਟਰ ਦਾ ਕਾਨੂੰਨ ਬਣਾਉਣਾ ਵਾ, ਕਿਹੜੇ ਤਰੀਕੇ ਦੇ ਨਾਲ ਵਿਸ਼ਵ ਵਪਾਰ ਦੀਆਂ ਨੀਤੀਆਂ 'ਚੋਂ ਭਾਰਤ ਨੂੰ ਬਾਹਰ ਕਢਾਉਣਾ ਵਾ, ਕਿਵੇਂ ਚਿੱਪ ਵਾਲੇ ਮੀਟਰ ਲਾਉਣ ਤੋਂ ਸਰਕਾਰਾਂ ਨੂੰ ਰੋਕਣਾ ਵਾ, ਤੇ ਕਿਵੇਂ ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਇਆ ਦਿਹਾੜੀ ਮਜ਼ਦੂਰ ਦੀ ਕਰਾਉਣੀ ਆ, ਕਿਵੇਂ ਫਸਲੀ ਬੀਮਾ ਯੋਜਨਾ ਲਾਗੂ ਕਰਵਾਉਣੀ ਆ, ਕਿਵੇਂ ਪਬਲਿਕ ਦਾ ਇੱਕ ਇੱਕ ਅਦਾਰਾ ਜਿਹੜਾ ਵਾ ਉਹ ਕਾਰਪੋਰੇਟਰਾਂ ਦੇ ਹੱਥੋਂ ਜਾਣ ਤੋਂ ਬਚਾਉਣਾ ਵਾ। ਇਹ ਤੁਹਾਡੇ ਬਲਬੂਤੇ ਜੇ। ਸੋ ਉਸ ਦਿਨ ਪੂਰੇ ਪੰਜਾਬ ਨੂੰ ਅਪੀਲ ਵਾ, ਅੱਜ ਆਪਾਂ ਵੱਡੇ ਇਕੱਠ ਕਰਕੇ ਇੱਕ ਸਰਕਾਰ ਨੂੰ ਮੈਸੇਜ ਦਈਏ ਵੀ ਇੱਕ ਸੌ ਚਾਲੀ ਕਰੋੜ ਭਾਰਤੀ ਇਕੱਠੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਏਕਾ ਸਿਰ ਚੜ੍ਹ ਕੇ ਜਾਦੂ ਵਾਂਗੂ ਬੋਲੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।